ਹੈਲੋ ਫਰੈਂਡਸ, ਹੋਰ ਸਾਰੇ ਕਿਵੇਂ ਆ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਇੱਕ ਛੋਟੀ ਜੀ ਵੀਡੀਓ ਬਣਾ ਰਹੇ ਹਾਂ ਅੱਜ, ਜੋ ਕਿ ਹੈਗੀ ਆ ਕਾਲੀ ਮਿਰਚ ਦੇ ਨਾਲ ਰਿਲੇਟਡ, ਠੀਕ ਆ। ਕਾਲੀ ਮਿਰਚ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਕਿ ਆਪਣੇ ਘਰਾਂ ਵਿੱਚ ਆਮ ਹੀ ਹੁੰਦੀ ਆ, ਤੇ ਇਹਦੇ ਆਪਾਂ ਅਸਲੀ ਤੇ ਨਕਲੀ ਹੋਣ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਆਪਾਂ ਪਹਿਚਾਣ ਸਕਦੇ ਹਾਂ, ਠੀਕ ਆ। ਇਹ ਲੱਗਦੀ ਸਾਰੀ ਇੱਕੋ ਜਿਹੀ। ਦੇਖੋ, ਆਪਾਂ ਅੱਧਾ ਗਲਾਸ ਪਾਣੀ ਦਾ ਲਿਆ ਸੀ, ਠੀਕ ਆ। ਉਹਦੇ ਵਿੱਚ ਆਪਾਂ ਨੇ ਜਿਹੜੀ ਆਪਾਂ ਕਾਲੀ ਮਿਰਚ ਲੈ ਕੇ ਆਉਣੀ ਆ, ਉਹ ਆਪਾਂ ਇਹਦੇ ਵਿੱਚ ਪਾ ਲੈਣੀ ਆ, ਠੀਕ ਆ, ਪਾਣੀ ਦੇ ਵਿੱਚ। ਤੇ ਇਹਦੇ ਤੋਂ ਆਪਾਂ ਨੂੰ ਅਸਲੀ ਤੇ ਇਹਦੇ ਨਕਲੀ ਹੋਣ ਦਾ ਤੁਸੀਂ ਕਹੋਗੇ ਵੀ ਕਿਵੇਂ ਪਤਾ ਲੱਗੂਗਾ, ਤੁਹਾਨੂੰ ਦੱਸਦੇ ਹਾਂ ਆਪਾਂ ਕਿਵੇਂ ਪਤਾ ਲੱਗੂ। ਹੁਣ ਆਪਾਂ ਪਾਣੀ ਵਿੱਚ ਆ ਦੇਖੋ ਮਿਰਚ ਪਾ ਲਈ ਆ ਕਾਲੀ, ਠੀਕ ਆ। ਇਹਦੇ 'ਚ ਹੁਣ ਆਪਾਂ ਕੀ ਕੀਤਾ ਵੀ ਆਪਾਂ ਜਦੋਂ ਮਿਰਚਾਂ ਪਾਈਆਂ, ਕਈ ਤਾਂ ਜਿਹੜੀਆਂ ਦਾਣੇ ਆ ਉਹ ਨੀਚੇ ਚਲੇ ਗਏ। ਦੇਖੋ ਉਧਰ ਕਈ ਦਾਣੇ ਜਿਹੜੇ ਨੀਚੇ ਚਲੇ ਗਏ ਤੇ ਕੁਛ ਜਿਹੜੇ ਦਾਣੇ ਸੀ ਉੱਪਰ ਰਹਿ ਗਏ। ਹੁਣ ਇਹਦੇ ਤੋਂ ਪਤਾ ਲੱਗਦਾ ਆਪਾਂ ਨੂੰ ਅਸਲੀ ਤੇ ਨਕਲੀ ਆ। ਜਿਹੜੇ ਤਾਂ ਓਰੀਜਨਲ ਆ, ਅਸਲੀ ਆ ਕਾਲੀ ਮਿਰਚ, ਉਹ ਆਪਣੇ ਮਤਲਬ ਕਿ ਨੀਚੇ ਬੈਠ ਗਏ ਆ, ਦੇਖੋ, ਠੀਕ ਆ। ਕਿਉਂਕਿ ਇਹ ਜਿਹੜੀ ਕਾਲੀ ਮਿਰਚ ਆਪਣੇ ਆਪ ਵਿੱਚ ਪੂਰੀ ਹੈਵੀ ਹੁੰਦੀ ਆ ਤੇ ਇਹ ਨੀਚੇ ਚਲੀ ਗਈ ਆ। ਜਿਹੜੇ ਕੋਈ ਮਿਲਾਵਟ ਵਾਲੀ ਚੀਜ਼ ਆ ਇਹਦੇ 'ਚ, ਦੇਖੋ ਉਧਰ, ਉਹ ਸਾਰੀ ਉੱਪਰ ਰਹਿ ਗਈ ਆ, ਉਹ ਦਾਣੇ ਉੱਪਰ ਰਹਿ ਗਏ, ਉਹ ਉੱਪਰ ਰਹਿ ਗਏ ਆ, ਠੀਕ ਆ। ਤੇ ਉਹ ਉੱਪਰ ਉੱਪਰ ਆ ਜਿਹੜੇ ਦਾਣੇ, ਉਹ ਸਾਰੇ ਆ ਕੀ ਹੈਗੇ ਆ, ਨਕਲੀ ਆ, ਯਾਨੀ ਕਿ ਇਹ ਬੀ ਹੋ ਸਕਦੇ ਆ ਕਿਸੇ ਦੇ ਜਾਂ ਪਪੀਤੇ ਦੇ ਜਾਂ ਕਾਸੇ ਦੇ ਬੀ ਹੋ ਸਕਦੇ ਆ, ਹੋ ਸਕਦਾ ਕੁਝ ਹੋਰ ਹੋਵੇ, ਇਵੇਂ ਮਿਲਾਵਟ ਹੁੰਦੀ ਇਹਦੇ 'ਚ। ਇਹ ਆਪਾਂ ਇੱਥੋਂ ਦੁਕਾਨ ਤੋਂ ਮੰਗਵਾਈਆਂ ਸੀ, ਆਪਾਂ ਇਹੀ ਦੱਸਣ ਵਾਸਤੇ ਤੁਹਾਨੂੰ ਵੀ ਇਹ ਆਪਣੇ ਅਸਲੀ ਤੇ ਨਕਲੀ ਹੋਣ ਦਾ, ਠੀਕ ਆ। ਤੇ ਇਹਦੇ ਆਪਾਂ ਨੂੰ ਫਾਇਦੇ ਵੀ ਬਹੁਤ ਸਾਰੇ। ਇਹ ਰੀਜਨਲ ਖਾਣੀ ਜ਼ਰੂਰੀ ਆ ਆਪਾਂ ਨੂੰ ਲਿਆਉਣੀ, ਇਹ ਨਹੀਂ ਆਪਾਂ ਜਿਵੇਂ ਦੀ ਜਿਹੜੀ ਦੁਕਾਨ ਤੋਂ ਮਰਜ਼ੀ ਲੈ ਲਈਏ, ਆਪਾਂ ਨੂੰ ਇਹ ਰੀਜਨਲ ਲੈਣੀ ਜ਼ਰੂਰੀ ਆ, ਫੇਰ ਹੀ ਆਪਾਂ ਨੂੰ ਇਹਦੇ ਜਿਹੜੀ ਆ ਫਾਇਦੇ ਮਿਲ ਸਕਣਗੇ। ਇਹਦੇ ਫਾਇਦਿਆਂ ਬਾਰੇ ਆਪਾਂ ਤੁਹਾਨੂੰ ਦੱਸੀਏ ਜਿਹੜਾ ਉਹ ਇਹਨਾਂ ਦੇ ਫਾਇਦੇ, ਜੇਕਰ ਤੁਸੀਂ ਇਹਨੂੰ ਡੇਲੀ ਇੱਕ ਜਾਂ ਦੋ ਖਾਂਦੇ ਹੋ, ਇਹਦੇ ਨਾਲ ਤੁਹਾਡਾ ਕੀ ਹੁੰਦਾ, ਮੈਟਾਬੋਲਿਜ਼ਮ ਆ ਜਿਹੜਾ ਪੂਰੀ ਤਰ੍ਹਾਂ ਨਾਲ ਵਧੀਆ ਹੋ ਜਾਂਦਾ ਤੇ ਭਾਰ ਵੀ ਕੰਟਰੋਲ 'ਚ ਰਹਿੰਦਾ। ਜਦੋਂ ਆਪਾਂ ਇਹਨੂੰ ਇੱਕ ਜਾਂ ਦੋ ਡੇਲੀ ਖਾਣੀ ਸ਼ੁਰੂ ਕਰ ਦਿਆਂਗੇ ਤੇ ਇਹਦੇ ਨਾਲ ਆਪਣਾ ਮੈਟਾਬੋਲਿਜ਼ਮ ਵਧੀਆ ਹੋ ਜਾਊਗਾ ਤੇ ਆਪਣਾ ਜਿਹੜਾ ਭਾਰ ਆ ਕੰਟਰੋਲ 'ਚ ਰਹਿੰਦਾ। ਅੱਜ ਕੱਲ੍ਹ ਜਿਹੜੀ ਭਾਰ ਵਧਣ ਦੀ ਪ੍ਰੋਬਲਮ ਸਾਰਿਆਂ ਨੂੰ ਹੀ ਆ ਤੇ ਇਹਦੇ ਨਾਲ weight ਆ ਜਿਹੜਾ ਆਪਣਾ ਘਟਦਾ, ਠੀਕ ਆ। ਦੂਸਰੇ ਨੰਬਰ ਤੇ ਇਹਦੇ ਵਿੱਚ ਪੋਟਾਸ਼ੀਅਮ ਭਰਪੂਰ ਮਾਤਰਾ ਵਿੱਚ ਹੁੰਦਾ ਤੇ ਫਾਈਬਰ ਵੀ, ਤੇ ਇਹਦੇ ਵਿੱਚ ਵਿਟਾਮਿਨ ਕੇ ਤੇ ਸੀ ਭਰਪੂਰ ਮਾਤਰਾ ਵਿੱਚ, ਕੈਲਸ਼ੀਅਮ ਵੀ ਹੁੰਦਾ। ਜੇਕਰ ਤੁਸੀਂ ਡੇਲੀ ਇਹਨੂੰ ਖਾਓਗੇ ਤਾਂ ਇਹ ਬਹੁਤ ਵਧੀਆ, ਠੀਕ ਹੈ। ਇੱਕ ਮਸਾਲਾ ਵੀ ਆਪਣੀ ਰਸੋਈ 'ਚ ਆਮ ਹੀ ਮਿਲ ਜਾਂਦਾ, ਕੋਈ ਜ਼ਿਆਦਾ ਨਾ, ਠੀਕ ਆ। ਤੇ ਇਹਦੇ ਨਾਲ ਆਪਣਾ ਬਲੱਡ ਪ੍ਰੈਸ਼ਰ ਵੀ ਜਿਹੜਾ ਕੰਟਰੋਲ 'ਚ ਰਹਿੰਦਾ। ਜਿਨ੍ਹਾਂ ਨੂੰ ਬਲੱਡ ਵਧਣ ਦੀ ਪ੍ਰੋਬਲਮ, ਉਹ ਇੱਕ ਅੱਧੀ ਕਾਲੀ ਮਿਰਚ ਖਾ ਲੈਣ, ਠੀਕ ਆ। ਜਿਵੇਂ ਹੁਣ ਕਈ ਬੱਚਿਆਂ ਨੂੰ ਅਲਰਜੀ ਹੁੰਦੀ ਆ, ਜਿਵੇਂ ਖੰਘ ਜ਼ੁਕਾਮ ਵਾਲੀ ਦਵਾਈ ਲੈਂਦੇ ਆਪਾਂ, ਉਹਦੇ ਵਿੱਚ ਕੋਈ ਐਵੇਂ ਦਾ ਸਾਲਟ ਹੁੰਦਾ ਜਿਹਦੇ ਨਾਲ ਆਪਣੇ ਫੇਸ ਤੇ ਜਿਹੜਾ ਬੱਚੇ ਦੇ ਫੇਸ ਤੇ ਸਵੈਲਿੰਗ ਹੋ ਜਾਂਦੀ ਤੇ ਬੱਚੇ ਨੂੰ ਭੁੱਖ ਲੱਗਣੀ ਜ਼ਿਆਦਾ ਸ਼ੁਰੂ ਹੋ ਜਾਂਦੀ ਆ। ਤੇ ਉਹਨੂੰ ਤੁਸੀਂ ਕੀ ਕਰਨਾ, ਉਸ ਬੱਚੇ ਨੂੰ ਤੁਸੀਂ ਡੇਲੀ ਕਾਲੀ ਮਿਰਚ ਜਾਂ ਤਾਂ ਪੀਸ ਕੇ ਦਹੀਂ ਵਗੈਰਾ ਲੱਸੀ 'ਚ ਜਾਂ ਦਾਲ 'ਚ ਪਾ ਸਕਦੇ ਹੋ, ਤੇ ਦੂਸਰੇ ਨੰਬਰ ਤੇ ਤੁਸੀਂ ਉਹਨੂੰ ਵੈਸੇ ਵੀ ਖਾਣ ਨੂੰ ਦੇ ਸਕਦੇ ਹੋ ਜਾਂ ਪਾਣੀ 'ਚ ਭਿਉਂ ਕੇ ਇਹਨੂੰ ਚੱਬਣ ਨੂੰ ਦੇ ਸਕਦੇ ਹੋ। ਤੇ ਇਹਦੇ ਨਾਲ ਜੇਕਰ ਖਾਂਸੀ ਹੋਈ ਹੋਈ ਆਪਾਂ ਨੂੰ, ਖਾਂਸੀ ਤੋਂ ਵੀ ਰਾਹਤ ਮਿਲਦੀ ਆ, ਠੀਕ ਆ। ਤੇ ਜੇ ਹੁਣ ਖਾਂਸੀ ਆ, ਕਿਸੇ ਨੂੰ ਵੀ ਕੋਈ ਖਾਂਸੀ ਹੋਈ ਵੀ ਆ, ਜਿਵੇਂ ਖਾਂਸੀ ਨੂੰ ਆਰਾਮ ਨਹੀਂ ਆ ਰਿਹਾ, ਤੁਸੀਂ ਕੀ ਕਰਨਾ, ਡੇਲੀ ਇੱਕ ਜਾਂ ਦੋ ਕਾਲੀਆਂ ਮਿਰਚਾਂ ਸੁਬਾਹ ਮਤਲਬ ਕਿ ਸੁਬਾਹ, ਦੁਪਹਿਰੇ ਜਦੋਂ ਵੀ ਆਪਦੇ ਮੂੰਹ 'ਚ ਰੱਖਣੀਆਂ, ਉਹਨੂੰ ਚੂਸ ਚੂਸ ਕੇ ਸਾਰਾ ਦਿਨ, ਮਤਲਬ ਜਿੰਨਾ ਟਾਈਮ ਉਹ ਪੂਰੀ ਤਰ੍ਹਾਂ ਨਾਲ ਆਪਣੇ ਮੈਲਟ ਨਹੀਂ ਹੋ ਜਾਂਦੀ ਮੂੰਹ 'ਚ, ਉਹਨੂੰ ਚੂਸੀ ਜਾਣਾ, ਠੀਕ ਆ। ਚੱਬ ਕੇ ਨਹੀਂ ਖਾਣੀ, ਚੂਸਣਾ। ਇਹਦੇ ਨਾਲ ਆਪਣੇ ਗਲੇ ਦੀ ਇਨਫੈਕਸ਼ਨ ਆ ਜਿਹੜੀ ਠੀਕ ਹੁੰਦੀ ਆ। ਅਤੇ ਹੁਣ ਆਪਾਂ ਜਦੋਂ ਜਿਵੇਂ ਜੇ ਤੁਹਾਨੂੰ ਜ਼ਿਆਦਾ ਖਾਂਸੀ ਹੈ, ਤੁਸੀਂ ਰਾਤ ਨੂੰ ਕੀ ਕਰਨਾ, ਕਾਲੀ ਹੋਈ ਮਿਰਚ ਹੈ ਜਿਹੜੀ ਪੀਸੀ ਹੋਈ ਓਰੀਜਨਲ ਲੈਣੀ ਆ, ਪਰ ਤੁਸੀਂ ਇਹ ਨਹੀਂ ਮਿਲਾਵਟ ਵਾਲੀ ਨਹੀਂ ਲੈਣੀ। ਤੁਸੀਂ ਕਾਲੀ ਮਿਰਚ ਘਰ ਲਿਆ ਕੇ ਉਹਨੂੰ ਦੇ ਪਤਾ ਕਰਕੇ ਵੀ ਪੂਰੀ ਰੀਜਨਲ ਆ, ਤਾਂ ਫਿਰ ਉਹਨੂੰ ਪਿਸਾਇਆ ਕਰੋ। ਪੀਸੀ ਪਿਸਾਈ 'ਚ ਤਾਂ ਬਹੁਤ ਜ਼ਿਆਦਾ ਮਿਲਾਵਟ ਆਉਂਦੀ ਆਉਂਦੀ ਆ, ਸਾਬਤੀ 'ਚ ਤਾਂ ਆਉਣੀ ਆ, ਪੀਸੀ 'ਚ ਤਾਂ ਹੋਰ ਵੀ ਜ਼ਿਆਦਾ ਆਉਂਦੀ ਆ, ਠੀਕ ਆ। ਅਤੇ ਉਹਨੂੰ ਪੀਸੀ ਹੋਈ ਕਾਲੀ ਮਿਰਚ ਲੈ ਲਓ, ਥੋੜ੍ਹੀ ਜਿਹੀ ਚਮਚੇ 'ਚ ਪਾ ਲਓ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਪਾ ਲਓ ਅਤੇ ਰਾਤ ਨੂੰ ਜਦੋਂ ਤੁਸੀਂ ਸੌਂਦੇ ਹੋ, ਉਦੋਂ ਤੁਸੀਂ ਦੁੱਧ ਨਾਲ ਇਹਨੂੰ ਜਾਂ ਚਾਹ ਨਾਲ ਉਹ ਵਾਲਾ ਲੈ ਕੇ ਚਮਚ ਪਾ ਕੇ, ਸ਼ਹਿਦ 'ਚ ਪਾ ਕੇ ਅਤੇ ਉਹਨੂੰ ਪੀ ਕੇ, ਉੱਪਰੋਂ ਚਾਹ ਜਾਂ ਦੁੱਧ ਜੋ ਵੀ ਪੀਂਦੇ ਹੋ ਤੁਸੀਂ, ਉਹ ਪੀ ਕੇ ਅਤੇ ਪੈ ਜਾਓ। ਤੁਹਾਡਾ ਸੁਬਾਹ ਤੱਕ ਜਿਹੜੀ ਖਾਂਸੀ ਆ, ਪੂਰਾ ਆਰਾਮ ਮਿਲੂਗਾ ਤੁਹਾਨੂੰ, ਠੀਕ ਆ। ਅਤੇ ਹੋਰ ਇੱਕ ਕਾਲੀ ਮਿਰਚ ਦੇ ਫਾਇਦੇ ਤਾਂ ਬਹੁਤ ਜ਼ਿਆਦਾ, ਇਹ ਆਪਾਂ ਨੂੰ ਗਿਣੇ ਨਹੀਂ ਜਾ ਸਕਦੇ, ਠੀਕ ਆ। ਇਹਦੇ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਹੁੰਦਾ ਅਤੇ ਕੈਲਸ਼ੀਅਮ ਵੀ ਭਰਪੂਰ ਮਾਤਰਾ 'ਚ ਹੁੰਦਾ ਹੀ ਆ, ਤੁਹਾਨੂੰ ਦੱਸਿਆ ਹੀ ਆ। ਅਤੇ ਠੀਕ ਆ, ਇਹ ਜਿਹੜੀ ਮਤਲਬ ਕਿ ਕਾਲੀ ਮਿਰਚ ਆ, ਇਹ ਪਾਚਨ ਕਿਰਿਆ ਦਾ ਬਹੁਤ ਚੰਗਾ ਸਰੋਤ ਆ। ਇਹ ਆਪਣੇ ਸਰੀਰ ਨੂੰ ਡੀਟੌਕਸੀਫਾਈ ਕਰਕੇ ਕੈਂਸਰ ਨੂੰ ਰੋਕਦੀ ਆ। ਅਤੇ ਜੇਕਰ ਖਾਲੀ ਪੇਟ ਰੋਜ਼ ਇੱਕ ਜਾਂ ਦੋ ਕਾਲੀਆਂ ਮਿਰਚਾਂ ਲਾਉਂਗੇ, ਇਹਦੇ ਬਹੁਤ ਸਾਰੇ ਲਾਭ ਹੋਣਗੇ। ਵਿਟਾਮਿਨ, ਸਿਹਤਮੰਦ ਚਰਬੀ ਦੇ ਨਾਲ ਇਹ 'ਚ ਵਿੱਚ ਫਾਈਬਰ ਵੀ ਭਰਪੂਰ ਮਾਤਰਾ ਵਿੱਚ ਹੁੰਦਾ, ਠੀਕ ਆ। ਇਹ ਪੋਟਾਸ਼ੀਅਮ ਵੀ ਹੁੰਦਾ ਹੈਗਾ ਅਤੇ ਹਾਈ ਬਲੱਡ ਪ੍ਰੈਸ਼ਰ ਨੂੰ ਤਾਂ ਤੁਹਾਨੂੰ ਦੱਸਿਆ ਹੀ ਹੈ, ਇਹ ਰੋਕਦੀ ਰੋਕਦੀ ਆ। ਤੁਸੀਂ ਡੇਲੀ ਦੀਆਂ ਦੋ ਜਾਂ ਚਾਰ ਕਾਲੀਆਂ ਮਿਰਚਾਂ ਖਾਣੀਆਂ ਸ਼ੁਰੂ ਕਰ ਦਿਓ, ਤਾਂ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕਿਵੇਂ ਆ। ਤੁਸੀਂ ਖਾ ਕੇ ਯੂਜ਼ ਕਰਕੇ ਦੇਖੋਗੇ, ਫਿਰ ਤੁਹਾਨੂੰ ਦੇਖੋਗੇ ਹੁਣ ਵੀ ਤੁਹਾਨੂੰ ਇਹਦੇ ਫਾਇਦਿਆਂ ਬਾਰੇ ਪਤਾ ਲੱਗੂਗਾ ਵੀ ਹਾਂ, ਵਾਕਿਆ ਹੀ ਇਹ ਸਹੀ ਗੱਲ ਆ, ਠੀਕ ਆ। ਅਤੇ ਹੁਣ ਦੇਖੋ, ਹੁਣ ਜਿਹੜੀ ਤਾਂ ਓਰੀਜਨਲ ਹੋਊਗੀ, ਉਹ ਤੁਸੀਂ ਜੇਕਰ ਊਂ ਪਛਾਣ ਕਰਨਾ ਚਾਹੁੰਦੇ, ਜਦੋਂ ਦੁਕਾਨ ਤੋਂ ਲੈਂਦੇ ਹੋ ਤੁਸੀਂ, ਤਾਂ ਤੁਸੀਂ ਇੱਕ ਸਮਤਲ ਜਗ੍ਹਾ 'ਤੇ ਜਿਹੜੀ ਹੈ ਇਹਨੂੰ ਐਵੇਂ ਕਰਕੇ ਰੱਖ ਕੇ ਅਤੇ ਇਹਨੂੰ ਦਬਾ ਕੇ ਦੇਖੋ। ਜਿਹੜੀ ਰੀਜਨਲ ਹੋਊਗੀ ਉਹ ਟੁੱਟੂਗੀ ਨਹੀਂ, ਜਿਹੜੀ ਨਕਲੀ ਹੋਊਗੀ ਕਾਲੀ ਮਿਰਚ ਜਿਹਦੇ ਮਿਲਾਵਟ ਵਾਲੀ, ਉਹ ਟੁੱਟ ਜਾਂਦੀ ਹੈ, ਕਿਉਂਕਿ ਇਹ ਆਪਦੇ ਆਪ 'ਚ ਬਹੁਤ ਸਖਤ ਅਤੇ ਹੈਵੀ ਵੀ ਹੁੰਦੀ ਆ। ਵੇਖੋ, ਪਾਣੀ ਦੇ ਉੱਪਰ ਹੁਣ ਜਿਹੜੀ ਆ ਤੈਰਨੀ ਸ਼ੁਰੂ ਹੋ ਗਈ, ਤੈਰਦੀ ਆ। ਆਪਾਂ ਨਾਲ ਦੀ ਨਾਲ ਪਾਈ, ਜਿਹੜੀ ਰੀਜਨਲ ਸੀਗੀ ਉਹ ਪੂਰੀ ਤਰ੍ਹਾਂ ਨਾਲ ਨੀਚੇ ਬੈਠ ਗਈ ਆ, ਠੀਕ ਹੈ। ਇਹਦੇ ਤੋਂ ਆਪਾਂ ਨੂੰ ਪੂਰੀ ਤਰ੍ਹਾਂ ਇਹਦੇ 'ਤੇ ਕਲਰ ਦਾ ਵੀ ਚੇਂਜਿੰਗ ਹੁੰਦੀ ਹੈ, ਕਿਉਂਕਿ ਕਾਲੀ ਮਿਰਚ ਪੂਰੀ ਤਰ੍ਹਾਂ ਨਾਲ ਬਰਾਊਨ ਬਰਾਊਨ ਜਿਹੀ ਹੁੰਦੀ ਆ ਅਤੇ ਜਿਹੜੇ ਇਹ ਪਪੀਤੇ ਦੇ ਬੀਜ ਹੁੰਦੇ ਆ, ਉਹ ਕਾਲੇ ਹੁੰਦੇ ਆ। ਤੁਸੀਂ ਦੇਖੇ ਹੋਣੇ ਪਪੀਤੇ ਦੇ ਬੀਜ, ਉਹ ਕਾਲੇ ਹੁੰਦੇ ਆ। ਇਹਦੇ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਇਹਦੇ ਨਕਲੀ ਅਤੇ ਅਸਲੀ ਹੋਣ ਦਾ। ਅਤੇ ਇਹਦੇ ਫਾਇਦਿਆਂ ਦੀ ਤਾਂ ਬਹੁਤ ਲੰਬੀ ਲਿਸਟ ਆ, ਅਤੇ ਤੁਸੀਂ ਜੇ ਖਾਓਗੇ ਤਾਂ ਫਿਰ ਪਤਾ ਲੱਗੂਗਾ। ਇਹ ਆਪਣਾ ਇੱਕ ਆਮ ਮਸਾਲਾ ਵੀ ਆ, ਸਬਜ਼ੀ 'ਚ ਤਾਂ ਆਪਾਂ ਨੂੰ ਡੇਲੀ ਰੂਟੀਨ 'ਚ ਇਹਨੂੰ ਪਾਉਣੀ ਚਾਹੀਦੀ ਆ। ਲਾਲ ਮਿਰਚ ਨਾਲੋਂ, ਪੀਸੀ ਹੋਈ ਨਾਲੋਂ ਜੇਕਰ ਤੁਸੀਂ ਕਾਲੀ ਮਿਰਚ ਖਾਣੀ ਸ਼ੁਰੂ ਕਰ ਦਿਓਗੇ ਤਾਂ ਇਹ ਅੱਖਾਂ ਲਈ ਵੀ ਬਹੁਤ ਜ਼ਿਆਦਾ ਵਧੀਆ, ਅੱਖਾਂ ਦੀ ਰੋਸ਼ਨੀ ਲਈ, ਜਿਹੜੇ ਅੱਜ ਕੱਲ੍ਹ ਬੱਚਿਆਂ ਦੀ ਨਿਗਾਹ ਬਹੁਤ ਘੱਟ ਰਹੀ ਆ, ਉਹਨਾਂ ਲਈ ਬਹੁਤ ਵਧੀਆ ਹੈਗੀ ਆ ਅਤੇ ਖੰਘ ਜ਼ੁਕਾਮ ਲਈ ਵੀ ਵਧੀਆ।
ਬਸ ਅੱਜ ਆਪਾਂ ਇੰਨਾ ਹੀ ਦੱਸਾਂਗੇ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਛੇਤੀ ਪਹੁੰਚ ਜੇ। Okay, bye.